ਵਾਹਿਗੁਰੂ, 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 ਵਾਹਿਗੁਰੂ।
ਅੱਜ ਬਾਬਾ ਜੀ ਦਾ 103ਵਾਂ ਦਿਹਾੜਾ ਹੈ। ਇਸ ਦੀ ਲੱਖ ਲੱਖ ਵਧਾਈ ਸਾਰੀ ਸੰਗਤ ਨੂੰ, ਜਿਹੜੀ ਸੰਗਤ ਆ ਰਹੀ ਹੈ ਇੰਨੀ ਮੌਸਮ ਗਰਮੀ ਦੇ ਵਿੱਚ, ਤਾਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ। ਤੁਹਾਡੇ ਜਰੀਏ ਸਾਰੇ ਨਾਨਕ ਨਾਮ ਲੇਵਾ ਸੰਗਤ ਨੂੰ ਵਧਾਈ। ਤੇ ਅਸੀਂ ਥੋੜਾ ਜਿਹਾ ਉੱਪਰ ਛੋਟਾ ਜਿਹਾ ਉਪਰਾਲਾ ਕਰਕੇ ਇੱਥੇ ਤੁਸੀਂ ਵੇਖਣਾ ਪਿੱਛੇ ਛਬੀਲ ਲੱਗੀ ਆ, ਇਧਰ ਪੰਗੂਰ ਛੋਲਿਆਂ ਦੀ, ਇੱਧਰ ਜਲਜੀਰੇ ਦੀ। ਬਾਕੀ ਸੇਵਾ ਕੱਲ ਤੋਂ ਚੱਲ ਰਹੀ ਆ। ਅੱਜ ਜਿਹੜੀ ਸੇਵਾ ਵਾ, ਇਹ ਜਿਹੜੇ ਜਿੰਨੇ ਵੀ ਮੁਲਾਜ਼ਮ ਨੇ ਏਅਰਪੋਰਟ ਤੇ, ਭਾਵੇਂ ਉਹ ਕੱਚੇ ਆ ਭਾਵੇਂ ਪੱਕੇ ਆ, ਟੈਕਸੀ ਐਸੋਸੀਏਸ਼ਨ ਆ, ਦੂਜੇ ਫਾਇਰ ਡਿਪਾਰਟਮੈਂਟ ਦੇ ਆ, ਬਾਕੀ ਹੋਰ ਵੀ ਜਿੰਨੇ ਐਸੋਸੀਏਟਡ ਆ, ਜਿਨ੍ਹਾਂ ਦਾ ਰੋਜੀ ਰੋਟੀ ਬਾਬੇ ਜਵੰਤ ਸਿੰਘ ਜੀ ਦੇ ਗੁਰਦੁਆਰੇ ਦੇ ਸਥਿਤ ਸ੍ਰੀ ਗੁਰੂ ਰਾਮਦਾਸ ਜੀ ਏਅਰਪੋਰਟ ਤੇ ਜੁੜਿਆ, ਉਹਨਾਂ ਦੀ ਇਹ ਉਪਰਾਲਾ। ਬਾਕੀ ਜੀ ਆਇਆਂ ਨੂੰ ਤੁਹਾਡੇ ਸਾਰਿਆਂ ਨੂੰ।
ਕਿੰਨੇ ਦਿਨ ਪਹਿਲਾਂ ਇਹ ਮੇਲੇ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ?
ਇਹ ਮੇਲੇ ਦੀਆਂ ਤਿਆਰੀਆਂ ਤੁਸੀਂ ਇਹ ਹਿਸਾਬ ਲਾ ਲਓ ਕਿ ਕੱਲ ਤੋਂ ਅਗਲੇ ਸਾਲ ਦੇ ਮੇਲੇ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ।
ਕਿੰਨੇ ਟਾਈਮ ਤੋਂ ਆਪਾਂ ਲੰਗਰ ਦਾ ਜਿਹੜਾ ਉਪਰਾਲਾ ਕਰਦੇ ਪਏ ਹਾਂ?
ਇਹ ਲੰਗਰ ਦਾ ਉਪਰਾਲਾ ਸੰਗਤ ਨਾਲ ਸਿਸਟਮ ਨਾਲ ਵੇਖੋ, ਉਪਰਾਲਾ ਕਿਸੇ ਕੋਈ ਇੱਕ ਜਣਾ ਨਹੀਂ ਕਰਦਾ। ਇੱਥੇ ਕੜੀ ਨਾਲ ਕੜੀ ਜੁੜੀ ਆ, ਚੇਨ ਨਾਲ ਚੇਨ ਜੁੜੀ ਆ ਉਪਰਾਲਾ। ਬਾਕੀ ਸੰਗਤ ਦਾ ਸਹਿਯੋਗ ਆ, ਥਾਂ ਮਿਥੇ ਆ, ਕਮੇਟੀ ਹੈਗੀ ਆ, ਕਮੇਟੀ ਡਿਸਾਈਡ ਕਰਦੀ। ਬਾਕੀ ਸਿਕਿਉਰਿਟੀ ਇਹਦੇ ਨਾਲ ਪ੍ਰਸ਼ਾਸਨ, ਅੰਮ੍ਰਿਤਸਰ ਪ੍ਰਸ਼ਾਸਨ ਤੇ ਬਾਕੀ ਜਿਹੜੀ ਏਅਰਪੋਰਟ ਦੀ ਸਿਕਿਉਰਿਟੀ, ਸਾਰਾ ਦਾ ਇੱਕ ਤਾਲਮੇਲ ਆ, ਜੋ ਕਿ ਬਿਹਾਈਂਡ ਦਾ ਸਕਰੀਨ ਆ, ਉਹ ਤੁਹਾਨੂੰ ਦਿਖੇਗਾ ਨਹੀਂ, ਪਰ ਇੱਕ ਇੱਕ ਚੱਪੇ ਚੱਪੇ ਤੇ ਸਿਕਿਉਰਿਟੀ ਆ। ਪੁਲਿਸ ਦਾ ਪੂਰਾ ਸਹਿਯੋਗ ਆ, ਪੂਰਾ ਨਾਕਾ ਵਾ, ਪੂਰਾ ਜਿੱਧਰ ਦੀ ਆਉਣਾ ਵਾ, ਜਿੱਧਰ ਦੀ ਆ ਮਿਥੇ ਹੋਏ ਥਾਂ ਵਾ, ਤੇ ਜਿਹੜੇ ਵੀ ਸਟਾਲ ਲੱਗੇ ਆ, ਜਿਹੜੀ ਸੰਗਤ ਆ ਰਹੀ ਜਾ ਰਹੀ ਤੁਹਾਨੂੰ ਦਿਖਣ ਡਈ ਆ, ਇਹ ਸਾਰਾ ਪ੍ਰੀ ਪਲਾਨਡ ਆ। ਬਾਕੀ ਸੰਗਤ ਦਾ ਸਹਿਯੋਗ ਆ।
ਲੰਗਰ ਜਿਹੜਾ ਵਾ ਤਕਰੀਬਨ ਸਮੂਹ ਸੰਗਤਾਂ ਨੇ ਬਹੁਤ ਜਗ੍ਹਾ ਲਾਇਆ। ਤੁਹਾਡਾ ਲੰਗਰ ਦੇਖ ਰਿਹਾ ਕਿ ਤਕਰੀਬਨ ਸਭ ਤੋਂ ਵੱਡਾ ਲੰਗਰ ਹੈ। ਇਹ ਕਿਸ ਤਰ੍ਹਾਂ ਸਾਰਾ ਤੁਸੀਂ ਅਰੇਂਜ ਕਰਦੇ ਹੋ?
ਵੇਖੋ, ਲੰਗਰ ਲੰਗਰ ਆ, ਭਾਵੇਂ ਉਹ ਫੁਲਕੇ ਦਾ, ਦਾਲ ਦਾ, ਭਾਵੇਂ ਛੋਟਾ ਲੰਗਰ, ਕੋਈ ਵੱਡਾ ਤੇ ਕੋਈ ਛੋਟਾ ਨਹੀਂ ਆ। ਬਾਕੀ ਇਹ ਜ਼ਰੂਰ ਆ, ਕੁਛ ਲੰਗਰ ਪੁਰਾਣੇ ਨੇ, ਕੁਛ ਨਵੇਂ ਨੇ, ਜੁੜੀ ਜਾਂਦੇ ਲੋਕ ਜਿੱਦਾਂ ਜਿੱਦਾਂ ਜੁੜੀ ਜਾਂਦੇ। ਤੁਸੀਂ ਅਗਾਂਹ ਅੰਦਰ ਕਲੋਨੀ ਦੇ ਅੰਦਰ ਜਾਓਗੇ ਤੇ ਲੋਕਾਂ ਨੇ ਟਰਾਲੀਆਂ ਭਰ ਭਰ ਕੇ ਲੱਖਾਂ ਲੱਖਾਂ ਦੇ ਹਿਸਾਬ ਨਾਲ ਕੋਈ ਜਲ ਜੀਰਾ ਵੇਚਣ ਡਿਆ, ਕੋਈ ਕੋਲਡ ਡਰਿੰਕ ਵੇਚ ਕਰਨ ਡਿਆ ਵਾ, ਕੋਈ ਆਪਣਾ ਲੰਗਰ ਲਾਉਣ ਡਿਆ। ਲੰਗਰ ਕੋਈ ਵੱਡਾ ਛੋਟਾ ਨਹੀਂ ਆ। ਹਾਂ, ਜ਼ਰੂਰ ਇਹ ਆ ਕਿ ਸਾਡਾ ਲੰਗਰ ਜਿਹੜਾ ਵਾ ਇਹ ਕਿਉਂਕਿ ਏਅਰਪੋਰਟ ਦੇ ਜਿਹਨਾਂ ਦੀ ਰੋਜੀ ਰੋਟੀ ਜੁੜੀ ਆ, ਜਿਹੜੇ ਏਅਰਪੋਰਟ ਦੇ ਕਰਮਚਾਰੀ ਇੱਥੋਂ ਦੇ ਮੁਲਾਜ਼ਮ ਆ, ਉਹਨਾਂ ਦੇ ਨਾਲ ਆ, ਇਹਦੇ ਕਰਕੇ ਆਪਣਾ ਇਹ ਪੁਰਾਣਾ ਹੋਣ ਕਰਕੇ ਥੋੜਾ ਇਹਦਾ ਵਿਸਤਾਰ ਹੋ ਗਿਆ। ਬਾਕੀ ਬਾਬੇ ਦੀ ਮਿਹਰ ਆ, ਲੰਗਰ ਸਾਰਿਆਂ ਦਾ ਹੀ ਵੱਡਾ।
ਸਮੂਹ ਦੁਨੀਆ ਭਰ 'ਚ ਲੋਕ ਜਿਹੜੇ ਆ ਅੱਜ ਤੁਹਾਡੇ ਜਰੀਏ ਤੁਹਾਡਾ ਕੋਈ ਮੈਸੇਜ ਵਧਾਈ ਦੇ ਤੌਰ ਤੇ ਚਾਹਾਂਗੇ ਜ਼ਰੂਰ।
ਮੈਸੇਜ ਕੁਛ ਨਹੀਂ ਆ, ਮਾਨਵਤਾ ਦਾ ਮੈਸੇਜ ਆ, ਮਿਲ ਜੁਲ ਕੇ ਰਹੋ। ਬਾਕੀ ਬਾਬਾ ਜਵੰਦ ਸਿੰਘ ਜੀ ਦਾ ਮੈਸੇਜ ਆ, ਨਾਨਕ ਨਾਮ ਲੇਵਾ, ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਰਾਹ ਤੇ ਚੱਲੋ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਇਹੋ ਹੀ ਆ। ਬਾਕੀ ਕਿਰਤ ਕਰਨਾ ਆ ਤੇ ਬਾਕੀ ਸੰਗਤ ਬਾਬੇ ਦੇ ਚਰਨਾਂ ਤੇ ਭਰੋਸੇ ਆ। ਅੰਦਰ ਸਾਨੂੰ ਬਹੁਤ ਮਾਣ ਆ ਕਿ ਸਾਡਾ ਇੱਕੋ ਇੱਕ ਏਅਰਪੋਰਟ ਆ ਪੂਰੀ ਮੇਰੇ ਖਿਆਲ ਵਰਲਡ 'ਚ ਆ, ਜਿੱਥੇ ਅੰਦਰ ਗੁਰਦੁਆਰਾ ਸਾਹਿਬ ਆ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਪਰਵਰਦੀਗਾਰ ਸੁਸ਼ੋਭਿਤ ਨੇ ਤੇ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪੂਰੀ ਰਹਿਤ ਮਰਿਆਦਾ ਨਾਲ ਇਹ ਅਸੀਂ ਇੱਥੇ ਸੇਵਾ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਮੇਰਾ ਨਾਮ ਜੋਗਾ ਸਿੰਘ ਹੈ ਜੀ, ਮੈਂ ਪ੍ਰੈਜ਼ੀਡੈਂਟ ਏਅਰਪੋਰਟ ਟੈਕਸੀ ਯੂਨੀਅਨ। ਸੋ ਧੰਨ ਧੰਨ ਬਾਬਾ ਜਵੰਦ ਸਿੰਘ ਜੀ ਕਿਰਪਾ ਸਦਕਾ ਜਿਹੜਾ ਇਹ ਮੇਲਾ ਵਾ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਇਸ ਵਾਰ ਬਾਬਾ ਜੀ ਦੀ ਜਿਹੜੀ ਬਰਸੀ ਆ ਉਹ 103ਵੀਂ ਬਰਸੀ ਆ ਬਾਬਾ ਜੀ ਦੀ। ਸੋ ਪੂਰੀਆਂ ਸੰਗਤਾਂ ਦੇ ਸਹਿਯੋਗ ਨਾਲ ਜਿੰਨਾ ਵੀ ਸਾਡੇ ਪ੍ਰੀਪੇਡ ਟੈਕਸੀ ਸਟੈਂਡ ਐਸੋਸੀਏਸ਼ਨ ਔਰ ਫਾਇਰ ਸੈਕਸ਼ਨ ਦੇ ਜਿੰਨੇ ਵੀ ਸਾਡੇ ਮੁਲਾਜ਼ਮ ਨੇ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਜਿਹੜਾ ਇਹ ਲੰਗਰ ਆ ਉਹ ਲਾਇਆ ਜਾਂਦਾ। ਸੋ ਮੇਰੇ ਵੱਲੋਂ ਆਪਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਹੋਈਆਂ ਸੰਗਤਾਂ ਨੂੰ ਮੇਰੇ ਵੱਲੋਂ ਬਾਬਾ ਜੀ ਦੇ ਮੇਲੇ ਤੇ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।